ਬਾਬੇ ਇੱਕ ਵਾਰੀ ਨਾ ਦੇਵਤਿਆਂ ਤੇ ਰਾਖਸ਼ਾਂ ਨੇ ਰਲ ਕੇ ਸਮੁੰਦਰ ਰਿੜਕਿਆ ਤੇ ਚੌਦਾਂ ਰਤਨ ਨਿਕਲੇ। ਚੌਦਾਂ ਦੇ ਚੌਦਾਂ ਇੰਪੋਰਟੈਂਟ ਰਤਨ ਸੀ, ਪਰ ਦੋ ਆਪਾਂ ਅੱਜ ਗੱਲ ਕਰਨੀ ਦੋ ਰਤਨਾਂ ਦੀ। ਇਹਨਾਂ ਰਤਨਾਂ ਤੇ ਦੁਨੀਆ ਘੁਮਾ ਛੱਡੀ ਆ। ਉਹਨਾਂ ਚੋਂ ਇੱਕ ਰਤਨ ਸੀ ਮੈਂ ਮਦਰਾ ਸ਼ਰਾਬ ਤੇ ਇੱਕ ਰਤਨ ਸੀ ਅੰਮ੍ਰਿਤ। ਦੋ ਇਹ ਬੜੇ ਇੰਪੋਰਟੈਂਟ ਰਤਨ ਸੀ। ਜਦੋਂ ਇਹਨਾਂ ਨੂੰ ਲੈ ਕੇ ਵੀ ਅੰਮ੍ਰਿਤ ਨੂੰ ਲੈ ਕੇ ਰਾਖਸ਼ਾਂ ਤੇ ਦੇਵਤਿਆਂ ਦੇ ਵਿੱਚ ਹੋ ਗਈ ਲੜਾਈ। ਰਾਖਸ਼ ਕਹਿਣ ਸਾਨੂੰ ਅੰਮ੍ਰਿਤ ਚਾਹੀਦਾ, ਦੇਵਤੇ ਕਹਿਣ ਸਾਨੂੰ ਅੰਮ੍ਰਿਤ ਚਾਹੀਦਾ। ਹੁਣ ਫਿਰ ਉੱਥੇ ਸਭ ਜਾਣਦੇ ਨੇ ਕਿ ਪ੍ਰਮਾਤਮਾ ਨੇ ਕਿਸ ਤਰ੍ਹਾਂ ਤਰੀਕੇ ਦੇ ਨਾਲ ਰਾਖਸ਼ਾਂ ਤੇ ਦੇਵਤਿਆਂ ਦੀਆਂ ਲਾਈਨਾਂ ਲਵਾ ਕੇ ਤੇ ਅੰਮ੍ਰਿਤ ਵੰਡਿਆ। ਤੇ ਸਭ ਜਾਣਦੇ ਨੇ ਕਿ ਦੇਵਤਿਆਂ ਦੇ ਹਿੱਸੇ ਅੰਮ੍ਰਿਤ ਆਇਆ ਤੇ ਰਾਖਸ਼ਾਂ ਦੇ ਹਿੱਸੇ ਸ਼ਰਾਬ ਆਈ। ਜਿਹੜਾ ਬੰਦਾ ਸ਼ਰਾਬ ਪੀਂਦਾ ਉਹ ਕੈਟੇਗਰੀ ਰਾਖਸ਼ਾਂ ਦੀ ਆ, ਤੇ ਜਿਹੜਾ ਬੰਦਾ ਅੰਮ੍ਰਿਤ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ, ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਜਿਨ੍ਹਾਂ ਦੇਵਤੇ ਬਣਾਤਾ ਉਹਨਾਂ ਨੂੰ ਅੰਮ੍ਰਿਤ ਛਕਾਤਾ। ਇਸ ਕਰਕੇ ਦੇਵਤੇ ਬਣੋ, ਨਾ ਕਿ ਰਾਖਸ਼ਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੈਕਾਰੇ ਜਾਵੇ ਅਕਾਲ ਪੁਰਖ ਨੂੰ ਪਾਵੇ ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ।